ਹੋਣ ਵਧਾਈਆਂ ਜੀ, ਧੰਨ ਗੁਰੂ ਨਾਨਕ ਨੂੰ।
ਬਾਬਾ ਸ੍ਰੀ ਚੰਦਰ ਨੂੰ ਬੁਰਾ ਕਹਿਣ ਵਾਲਿਓ, ਤੁਸੀਂ ਕੀ ਜਾਣਦੇ ਹੋ ਉਹਦੇ ਚੋਜਾਂ ਨੂੰ? ਤੁਸੀਂ ਕੀ ਜਾਣਦੇ ਹੋ ਉਹਦੀ ਕਮਾਈ ਨੂੰ? ਉਹ ਜਿਹੜਾ ਗੁਰੂ ਨਾਨਕ ਦੀ ਪਿੰਡ ਤੋਂ ਪੈਦਾ ਹੋਇਆ ਹੋਵੇ, ਜਿਹੜਾ ਗੁਰੂ ਨਾਨਕ ਮਹਾਰਾਜ ਦੀ ਉਂਗਲ ਫੜ ਕੇ ਤੁਰਨਾ ਸਿੱਖਿਆ ਹੋਵੇ, ਜਿਸ ਨੂੰ ਗੁਰੂ ਨਾਨਕ ਨੇ ਗਲੋੜੀਆਂ ਦਿੱਤੀਆਂ ਹੋਣ। ਅਸੀਂ ਤਾਂ ਗੁਰੂ ਨਾਨਕ ਦੇ ਚਰਨਾਂ ਵਿੱਚ 10 ਮਿੰਟ ਬੈਠ ਕੇ ਪਾਠ ਕਰ ਲਈਏ ਤਾਂ ਸਾਨੂੰ ਮਾਣ ਹੋ ਜਾਂਦਾ। ਪਰ ਲੇਕਿਨ ਜਿਹੜਾ ਗੁਰੂ ਨਾਨਕ ਦਾ ਪੁੱਤਰ ਹੋਵੇ, ਉਹ ਕਿੱਦਾਂ ਗੁਰੂ ਨਾਨਕ ਦੇ ਸ਼ਬਦ ਦਾ ਅਧਿਕਾਰੀ ਹੋ ਸਕਦਾ ਹੈ? ਉਹ ਮੌਜ ਹੈ ਉਹਨਾਂ ਫਕੀਰਾਂ ਦੀ, ਅਸੀਂ ਨਹੀਂ ਜਾਣ ਸਕਦੇ। ਜੱਗ ਕਮਲਾ ਕੀ ਜਾਣੇ ਫਕੀਰਾਂ, ਕੀ ਜਾਣੇ ਫਕੀਰਾਂ ਦੇ।
ਜੱਗ ਕਮਲਾ ਕੀ ਜਾਣੇ ਜੋਗ ਫਕੀਰਾਂ ਦੇ। ਜੱਗ ਕਮਲਾ ਕੀ ਜਾਣੇ ਜੋਗ
ਫਕੀਰਾਂ।
ਜੱਗ ਕਮਲਾ ਕੀ ਜਾਣੇ ਜੋਗ ਫਕੀਰਾਂ ਦੇ।
ਜੱਗ ਕਮਲਾ ਕੀ ਜਾਣੇ
ਜੋਗ ਫਕੀਰਾਂ ਦੇ।
ਓ ਜੋਗ ਫਕੀਰਾਂ ਦੇ, ਫਕੀਰਾਂ ਦੇ, ਫਕੀਰਾਂ ਦੇ,
ਜੋਗ ਫਕੀਰਾਂ,
ਫਕੀਰਾਂ ਦੇ, ਜੋਗ ਫਕੀਰਾਂ,
ਜੋਗ ਫਕੀਰਾਂ ਦੇ।
ਜੱਗ ਕਮਲਾ ਕੀ, ਓ ਜੱਗ ਕਮਲਾ ਕੀ
ਜਾਣੇ ਜੋਗ ਫਕੀਰਾਂ ਦੇ।
ਜੱਗ ਕਮਲਾ ਕੀ ਜਾਣੇ ਜੋਗ ਫਕੀਰਾਂ ਦੇ।
ਜੱਗ ਕਮਲਾ ਕੀ ਜਾਣੇ ਜੋਗ ਫਕੀਰਾਂ ਦੇ।
ਜੱਗ ਕਮਲਾ ਕੀ ਜਾਣੇ ਜੋਗ ਫਕੀਰਾਂ ਦੇ।
ਜੱਗ ਕਮਲਾ ਕੀ ਜਾਣੇ ਫਕੀਰਾਂ ਦੇ। ਜੱਗ ਕਮਲਾ ਕੀ ਜਾਣੇ ਜੋਗ ਫਕੀਰਾਂ ਦੇ।
ਆਓ, ਇੱਥੇ ਹੀ ਸਮਾਪਤੀ ਹੈ। ਭੁੱਲਾਂ ਚੁੱਕਾਂ ਦੀ ਖਿਮਾ, ਮਹਾਂਪੁਰਸ਼ਾਂ ਤੋਂ ਖਿਮਾ ਦੇ ਜਾਚਕ ਹਾਂ, ਕਿਉਂਕਿ ਥੋੜਾ ਸਮਾਂ ਵੱਧ ਲੱਗ ਗਿਆ। ਮੌਜ ਸੀ ਉਸ ਪਰਮਾਤਮਾ ਦੀ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ। ਸੋ ਮਹਾਰਾਜ, ਅੱਜ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਹਾਂਪੁਰਸ਼ਾਂ ਦਾ।
ਇੱਕੋ ਹੀ ਹੋਰ।
ਬਾਣੀ ਬਾਬਾ ਸ੍ਰੀ ਚੰਦਰ ਮਹਾਰਾਜ ਜੀ ਦੀ ਸਿਧਾਂਤ ਸਾਗਰ ਪਾਵਨ ਬਾਣੀ ਦਾ ਤੇ ਗੁਰੂ ਮਹਾਰਾਜ ਜੀ ਸਾਡੇ ਨਾਲ ਮਹਾਂਪੁਰਖਾਂ ਦੇ ਮਿਹਰਾਂ ਭਰੇ ਹੱਥ ਰੱਖ ਕੇ ਇਸੇ ਤਰ੍ਹਾਂ ਸੇਵਾਵਾਂ, ਇਹ ਆਨੰਦ ਮੰਗਲ ਜੈ ਜੈਕਾਰ ਹਮੇਸ਼ਾ ਹੁੰਦੀ ਰਹੇ। ਭੁੱਲਾਂ ਚੁੱਕਾਂ ਦੀ ਖਿਮਾ, ਗੱਜ ਵੱਜ ਕੇ ਫਤਿਹ ਬੁਲਾਓ। ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ।
ਇਹ ਸਨ ਬਾਬਾ ਬਲਵਿੰਦਰ ਦਾਸ ਜੀ ਮੁੱਲਾਂਪੁਰ ਤੋਂ। ਡੇਰਾ ਬਾਬਾ ਪੁਸ਼ਪਾਨੰਦ ਜੀ ਮਹਾਰਾਜ ਮੁੱਲਾਂਪੁਰ ਨੇੜੇ ਨੌ ਸਿੰਘ ਦੀ ਖੇੜੀ। ਮਹਾਂਪੁਰਖਾਂ ਨੂੰ ਬੇਨਤੀ ਹੈ, ਗੁਰੂ ਘਰ ਦੇ ਬਖਸ਼ਿਸ਼ ਸਿਰਪਾਉ ਲੈਣ ਦੀ ਕਿਰਪਾਲਤਾ ਕਰਨ। ਇਹਨਾਂ ਤੋਂ ਬਾਅਦ ਸਵਾਮੀ ਸ਼ੰਕਰਾਨੰਦ ਜੀ ਮਹਾਰਾਜ ਭੂਰੀ ਵਾਲੇ, ਉਹਨਾਂ ਦੇ ਅਨੰਨ ਸੇਵਕ ਸਵਾਮੀ ਉਮਾਨੰਦ ਜੀ ਭੂਰੀ ਵਾਲੇ ਮਹਾਰਾਜ, ਉਹ ਵੀ ਆਏ ਨੇ, ਹੁਣ ਉਹਨਾਂ ਦਾ ਸਮਾਂ ਹੈ, ਉਹ ਵੀ ਹਾਜ਼ਰੀ ਭਰਨਗੇ। ਪਹਿਲਾਂ ਬੋਲੇ ਸੋ ਨਿਹਾਲ, ਨਾਲ ਹੀ ਬਾਬਾ ਉਮਾਨੰਦ ਜੀ ਮਹਾਰਾਜ ਭੂਰੀ ਵਾਲਿਆਂ ਦਾ, ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ ਹੈ। ਪਹਿਲਾਂ ਸਨਮਾਨ ਕਰਨਾ। ਬਾਬਾ ਉਮਾਨੰਦ ਜੀ ਮਹਾਰਾਜ, ਉਹਨਾਂ ਦਾ ਵੀ ਸਨਮਾਨ ਹੋਣਾ ਹੈ। ਉਹਨਾਂ ਦੇ ਨਾਲ ਸੋ ਨਿਹਾਲ। ਜਿੱਥੇ ਆਪ ਸਭ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਮਹਾਂਪੁਰਖ ਪਹੁੰਚੇ ਹਨ। ਬੀਬੀ ਸਿਕੰਦਰ ਦਾਸ ਜੀ ਪੱਲੇ ਲੂਣੇ ਵਾਲੇ, ਬਾਬਾ ਪ੍ਰੀਤਮ ਸਿੰਘ ਜੀ ਪਪੜੌਦੀ।
ਇਹਨਾਂ ਕਮੀਆਂ ਵਿੱਚ ਵਿਕਾਰ ਨੇ ਜਿਹੜੇ, ਉਹ ਰਸ ਨੇ, ਉਹ ਸ਼ਾਂਤ ਹੋ ਜਾਣ, ਉਹ ਫਿਰ ਮਹਾਂਪੁਰਖ ਕੌਣ ਹੁੰਦੇ ਨੇ? ਪਰਮੇਸ਼ਰ ਦਾ ਨਾਮ ਜਪਣ ਵਾਲੇ, ਪਰਮੇਸ਼ਰ ਦੇ ਮਾਰਗਦਰਸ਼ਨ ਨੂੰ ਦਰਸਾਉਣ ਵਾਲੇ। ਆਪਾਂ ਰੋਜ਼ ਪੜ੍ਹਦੇ ਹਾਂ ਨਾ ਕਿ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ। ਆ ਬੜੇ ਪ੍ਰੇਮ ਨਾਲ ਧਾਰਨਾ ਪੜ੍ਹੀਏ, ਕੋਈ ਰਸਨਾ ਵਾਂਝੀ ਨਾ ਰਵੇ। ਕਰੋ ਕਿਰਪਾ। ਓ ਰੱਬਾ ਮੇਲ, ਓ ਰੱਬਾ ਮੇਲ ਕਰਾ ਦੇ ਉਹਨਾਂ ਸੰਤਾਂ ਦਾ।